ਗੁਰੂ ਅਰਜਨ ਦੇਵ ਜੀ ਮਹਾਰਾਜ ਸੁਖਮਨੀ ਸਾਹਿਬ ਜੀ ਦੇ ਪਾਠ ਚ ਸਮਝਾਉਂਦੇ ਨੇ ਸ੍ਰੇਸ਼ਟ ਧਰਮ ਕੀ ਹੈ ਸ੍ਰਬ ਧਰਮੈ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਸ੍ਰਿਸ਼ਟੀ ਦੇ ਵਿੱਚ ਸਭ ਤੋਂ ਸ੍ਰੇਸ਼ਟ ਧਰਮ ਹੈ ਪਰਮਾਤਮਾ ਦਾ ਨਾਮ ਜਪਣਾ ਉਹਨੂੰ ਯਾਦ ਕਰਨਾ ਕਿਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕੋ ਪਾਸੋਂ ਪੁੱਛੀਏ ਆਦ ਅੰਤ ਏਕਾ ਹੈ అవਤਾਰਾ ਸੋਈ ਗੁਰੂ ਸਮਝਿਓ ਹਮਾਰਾ అవਤਾਰਾਂ ਪੁਰਸ਼ਾਂ ਦਾ ਵੀ ਗੁਰੂ ਉਹੀ ਆ ਜੋ ਆਦ ਤੋਂ ਲੈ ਕੇ ਅੰਤ ਤੱਕ ਹੈ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰਾ ਇਸ ਸਰੀਰ ਕਰਕੇ ਕਿਤਨਾ ਵੀ ਕੋਈ ਵਿਦਵਾਨ ਹੈ ਉਸ ਦੀ ਉਮਰ ਹੈ ਤਨ ਉਹਦਾ ਜਾਏਗਾ ਜਾਏਗਾ ਤਾਂ ਫਿਰ ਉਹ ਗੁਰੂ ਹੈ ਜਿਹੜਾ ਆਦਤ ਤੋਂ ਲੈ ਕੇ ਅੰਤ ਤੱਕ ਰਹਿੰਦਾ